ਮੇਸ਼ ਰਾਸ਼ੀ ਵਾਲੇ ਵਿਅਕਤੀ ਨੂੰ ਆਪਣੇ ਘਰ ਦੇ ਅੰਦਰ ਨਿੰਮ ਦੀ ਲੱਕੜ ਜਾਂ ਨਿੰਮ ਦਾ ਬੂਟਾ ਲਾਉਣਾ ਚਾਹੀਦਾ। ਜੇ ਤੁਹਾਡਾ ਫਲੈਟ ਹੈ ਤਾਂ ਕਿਸੇ ਗਮਲੇ 'ਚ ਲਗਾਉਣਾ ਚਾਹੀਦਾ। ਵ੍ਰਿਸ਼ਭ ਰਾਸ਼ੀ ਵਾਲੇ ਵਿਅਕਤੀ ਨੂੰ ਆਪਣੇ ਘਰ 'ਚ ਵਾਈਟ ਰੋਜ਼ ਲਗਾਉਣਾ ਚਾਹੀਦਾ ਹੈ। ਮਿਥੁਨ ਰਾਸ਼ੀ ਵਾਲੇ ਵਿਅਕਤੀ ਨੂੰ ਅਮਰੂਦ ਦੀ ਲੱਕੜ ਜਾਂ ਅਮਰੂਦ ਦਾ ਬੂਟਾ ਕੋਲ ਰੱਖਣਾ ਚਾਹੀਦਾ। ਕਰਕ ਰਾਸ਼ੀ ਵਾਲੇ ਵਿਅਕਤੀ ਨੂੰ ਆਪਣੇ ਘਰ ਦੇ ਅੰਦਰ ਚਮੇਲੀ ਦਾ ਬੂਟਾ, ਜੈਸਮੀਨ ਲਗਾਉਣਾ ਚਾਹੀਦਾ। ਸਿੰਘ ਰਾਸ਼ੀ ਵਾਲੇ ਵਿਅਕਤੀ ਨੂੰ ਤੇਜ ਪੱਤਾ, ਕੜੀ ਪੱਤਾ ਆਪਣੇ ਘਰ 'ਚ ਲਗਾਉਣਾ ਚਾਹੀਦਾ। ਕੰਨਿਆ ਰਾਸ਼ੀ ਵਾਲੇ ਨੂੰ ਅਮਰੂਦ ਦਾ ਬੂਟਾ ਤੇ ਜਾਮਨ ਦਾ ਬੂਟਾ ਤਰੱਕੀ ਦਿੰਦਾ ਹੈ। ਤੁਲਾ ਰਾਸ਼ੀ ਵਾਲੇ ਵਿਅਕਤੀ ਨੂੰ ਲਾਲ ਗੁਲਾਬ ਤੇ ਸਫੇਦ ਗੁਲਾਬ ਸੂਟੇਬਲ ਹੁੰਦਾ ਹੈ। ਵ੍ਰਿਸ਼ਚਿਕ ਰਾਸ਼ੀ ਵਾਲੇ ਵਿਅਕਤੀ ਨੂੰ ਨਿੰਮ ਜਾਂ ਨਿੰਬੂ ਇਹ ਲਗਾ ਸਕਦੇ ਨੇ। ਧਨੂ ਰਾਸ਼ੀ ਵਾਲੇ ਵਿਅਕਤੀ ਨੂੰ ਪੀਲੇ ਫੁੱਲ ਗੇਂਦੇ ਦੇ। ਮਕਰ ਰਾਸ਼ੀ ਵਾਲੇ ਵਿਅਕਤੀ ਨੂੰ ਹਮੇਸ਼ਾ ਆਪਣੇ ਕੋਲ ਨੀਲੇ ਫੁੱਲ, ਬਲੂ ਔਰਚਿਡ ਜਿਹਨੂੰ ਕਹਿੰਦੇ ਨੇ, ਇਹ ਲਗਾਉਣੇ ਚਾਹੀਦੇ ਆ। ਕੁੰਭ ਰਾਸ਼ੀ ਵਾਲੇ ਵਿਅਕਤੀ ਨੂੰ ਬਲੂ ਔਰਚਿਡ ਦੇ ਬੂਟੇ ਦੇ ਨਾਲ ਨਾਲ ਇੱਕ ਗੁਲਦੋਰੀ ਆਉਂਦਾ, ਵੱਡਾ ਮੋਟਾ ਜਿਹਾ ਬੂਟਾ ਹੁੰਦਾ, ਉਹ 'ਚ ਸਾਰੇ ਕਲਰ ਆਉਂਦੇ ਨੇ, ਉਹ 'ਚ ਡਾਰਕ ਕਲਰ ਬਲੂ ਬਲੈਕ ਲਗਾ ਲੈਣਾ ਚਾਹੀਦਾ। ਮੀਨ ਰਾਸ਼ੀ ਵਾਲੇ ਵਿਅਕਤੀ ਨੂੰ ਵੀ ਗੇਂਦੇ ਦੇ ਫੁੱਲ ਸੂਟੇਬਲ ਹੁੰਦੇ ਨੇ। ਨਾਲ ਇੱਕ ਹੋਰ ਗੱਲ ਦੱਸਦੇ ਹਾਂ, ਜਦੋਂ ਵੀ ਪੌਦਾ ਘਰ 'ਚ ਲੈ ਕੇ ਆਉਣਾ, ਜੋੜੀ ਲੈ ਕੇ ਆਉਣੀ ਹੈ, ਸਿੰਗਲ ਪੌਦਾ ਘਰ 'ਚ ਨਹੀਂ ਲੈ ਕੇ ਆਉਣਾ। ਸਿੰਗਲ ਲਿਆਓਗੇ ਤੇ ਇਕੱਲੇ ਰਹਿ ਜਾਓਗੇ, ਜੋੜੀ ਲਿਆਓਗੇ ਤੇ ਫਲੋ ਫੁੱਲੋਗੇ। ਜੋੜੀ ਲਾਣੀ ਬੂਟਿਆਂ ਦੀ ਜਦੋਂ ਲਾਣੀ ਹੈ।